ਇਹ ਲੋ ਬਈ, ਗਈ ਯਾਰੀ ਗਈ ਹੁਣ। ਕਿਹਦੀ ਹੈ?
ਕੀ ਨਾਮ ਹੈ ਜੀ, ਕੀ ਮਾਮਲਾ ਹੈ ਹੋਇਆ?
ਸਰ, ਮੇਰਾ ਨਾਮ ਸੰਦੀਪ ਸਿੰਘ ਆ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਮਿਲੀ ਸੀ ਕਿ ਬਠਿੰਡਾ ਅਮਰੀਕ ਸਿੰਘ ਰੋਡ, ਜਿੱਥੇ ਸੰਡੇ ਸੇਲ ਆ, ਉੱਥੇ ਇੱਕ ਕਾਰ ਨੂੰ ਅੱਗ ਲੱਗ ਗਈ। ਸੂਚਨਾ ਮਿਲਣ ਤੇ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਨੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ ਤੇ ਫਾਇਰ ਬ੍ਰਿਗੇਡ ਵੀ ਅੱਗ ਬੁਝਾਉਣ ਤੇ ਲੱਗੀ ਹੋਈ ਸੀ। ਜਿਹੜਾ ਕਿ ਕਾਰ ਦਾ ਡਰਾਈਵਰ ਸੀਗਾ, ਲੋਕਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਤੇ ਉਹਨੂੰ ਚੱਕ ਕੇ ਸਿਵਲ ਹਸਪਤਾਲ ਲੈ ਕੇ ਆਏ ਹਾਂ। ਬਾਕੀ ਇਲਾਜ ਚੱਲ ਰਿਹਾ। ਪਵਨ ਕੁਮਾਰ ਨਾਮ ਆ, 49 ਸਾਲ ਉਮਰ ਆ, ਪ੍ਰਤਾਪ ਨਗਰ ਦਾ ਰਹਿਣ ਵਾਲਾ ਗਾ। ਇਹਦੇ ਦੱਸਣ ਮੁਤਾਬਕ ਕਹਿੰਦੇ ਇੰਜਨ ਦੇ ਵਿੱਚੋਂ ਕੋਈ ਸ਼ਾਰਟ ਸਰਕਟ ਹੋਏ, ਜਿਸ ਕਾਰਨ ਗੱਡੀ ਨੇ ਕਾਫੀ ਧੂੰਆਂ ਫੜ ਲਿਆ, ਉਸ ਤੋਂ ਬਾਅਦ ਅੱਗ ਲੱਗ ਗਈ ਤੇ ਫਾਇਰ ਬ੍ਰਿਗੇਡ ਟੀਮ ਵੀ ਮੌਕੇ ਤੇ ਆ ਤੇ ਕਾਰ ਤੇ ਅੱਗ ਲੱਗੀ ਹੋਈ ਸੀ ਤੇ ਫਾਇਰ ਬ੍ਰਿਗੇਡ ਨੇ ਕਾਰ ਨੂੰ ਜਿਹੜੀ ਅੱਗ ਲੱਗੀ ਹੋਈ ਸੀ ਕਾਬੂ ਪਾ ਲਿਆ ਗਿਆ। ਇਹਨੂੰ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ ਇਹਦਾ।
ਕਿਹੋ ਜਿਹੇ ਹਾਲਾਤ ਨੇ ਇਸ ਸਮੇਂ?
ਹਾਲਾਤ ਠੀਕ ਹੈ ਸਰ, ਟ੍ਰੀਟਮੈਂਟ ਚੱਲ ਰਿਹਾ ਬਾਕੀ ਜੀ ਇਲਾਜ ਜੀ।
ਪਵਨ ਕੁਮਾਰ। ਹਾਂ। ਪੰਮਾ ਪੰਮਾ ਕਹਿੰਦੇ ਅਸੀਂ ਉਹਦੇ। ਇਹ ਗੱਡੀ ਤੇਲ ਪਵਾ ਕੇ ਲਿਆਇਆ ਜੀ। ਆ ਕੇ ਜਦੋਂ ਬਾਰੀ ਬੰਦ ਕਰਕੇ ਸਟਾਰਟ ਕਰਨ ਲੱਗਿਆ ਤੇ ਗੱਡੀ ਬਲਾਸਟ ਹੋ ਗਈ।
ਕਾਰਨ ਕੀ ਹੈਗਾ?
ਕਾਰਨ ਹੁਣ ਸਪਾਰਕ ਹੋ ਗਈ ਹੋਣੀ, ਕੀ ਕਹਿ ਸਕਦੇ ਜੀ।
ਇੱਥੇ ਖੜਾ ਸੀ ਬੰਦਾ?
ਖੜੀ ਗੱਡੀ ਦਾ ਹੋਇਆ ਜੀ।
ਵਿੱਚ ਬੈਠਾ ਸੀ ਬੰਦਾ?
ਵਿੱਚ ਬੈਠਾ ਜੀ, ਬੰਦਾ ਭੜਕਾ ਕੇ ਮਾਰਿਆ ਡਰਾਈਵਰ ਸਾਈਡ ਤੋਂ। ਬੰਦਾ ਜਿਵੇਂ ਉਹ ਕਾਰ ਖੜੀ ਐਡੀ ਦੂਰ ਭੜਕ ਕੇ ਆਇਆ।
ਕਿੰਨੇ ਬੰਦੇ ਬੈਠੇ ਸੀ?
ਇਕੱਲਾ ਹੀ ਸੀ ਉਹ।
ਮਾਲਕ ਸੀ ਗੱਡੀ ਦਾ?
ਇੱਕੋ ਜੀ ਮਾਲਕ ਸੀ ਗੱਡੀ ਦਾ, ਆਪ ਹੀ ਚਲਾਉਂਦਾ, ਆਪ ਹੀ ਮਾਲਕ ਆ।
ਟੈਕਸੀ ਚਲਾਉਂਦੇ?
ਟੈਕਸੀ ਚਲਾਉਂਦਾ ਸੀ।
ਤਾਂ ਕੀ ਕਹਿਣਾ ਚਾਹੁੰਦੇ ਹੋ, ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ, ਖਾਸ ਕਰਕੇ ਤੁਹਾਡੇ ਡਰਾਈਵਰ ਭਰਾਵਾਂ ਨੂੰ?
ਗਰਮੀ ਕਰਕੇ ਜੀ। ਅਸੀਂ ਤਾਂ ਕਹਿੰਦੇ ਸ਼ੀਸ਼ੇ ਮਾੜੇ ਮਾੜੇ ਖੁੱਲੇ ਰੱਖੋ ਜੀ। ਉਹਦੇ ਨਾਲ ਗੈਸ ਬਣਦੀ ਹੈ ਵਿੱਚ। ਉਹ ਸ਼ੀਸ਼ੇ ਚਾਰੋਂ ਤਰਫ ਬੰਦ ਸੀਗੇ। ਹੁਣ ਬਸ ਆ ਕੇ ਚਾਬੀ ਲਾਈ ਹੈ, ਬਸ ਖਤਮ ਹੋ ਗਿਆ।
ਕਈ ਥਾਵਾਂ ਤੇ ਲੰਬਾ ਸਫ਼ਰ ਕਰਦੇ ਨੇ ਡਰਾਈਵਰ ਭਰਾ, ਉਹਨਾਂ ਨੂੰ
ਨਹੀਂ, ਵੈਸੇ ਨਾ ਡੀਜ਼ਲ ਦੀ ਗੱਡੀਆਂ ਬਲਾਸਟ ਹੁੰਦੀ ਨਹੀਂ, ਕੀ ਪਤਾ ਹੁਣ ਕੀ ਕਾਰਨ ਹੈ ਜੀ, ਇਸ ਤਰ੍ਹਾਂ ਹੁਣ ਕੋਲੇ ਖੜੋ ਸੀਗੇ।
ਹੁਣ ਹਾਲਾਤ ਕਿਸ ਤਰ੍ਹਾਂ ਦੇ ਆ?
ਇੱਥੋਂ ਹੀ ਦੇਖਿਆ ਹਾਲਾਤ, ਬੰਦਾ ਠੀਕ ਹੈ, ਹੁਣ ਸੱਟਾਂ ਹੈਗੀਆਂ ਉਹਦੇ, ਬੰਦਾ ਠੀਕ ਹੈ।
86940 91000।
ਕੀ
ਨਾਮ ਹੈ ਤੁਹਾਡਾ?
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਪ੍ਰਤਾਪ ਨਗਰ।
ਕੀ ਗੱਲ ਹੋ ਗਈ ਹੈ ਜਿਹੜੀ?
ਗੱਡੀ ਨੂੰ ਅੱਗ ਲੱਗ ਗਈ।
ਕਿਵੇਂ ਲੱਗ ਗਈ ਜੀ?
ਪਤਾ ਨਹੀਂ ਜੀ ਮੈਨੂੰ ਤਾਂ।
ਕਿਹੜੀ ਗੱਡੀ ਸੀ?
ਆਰਟੀਗਾ ਗੱਡੀ ਸੀਗੀ ਜੀ।
ਹਾਂਜੀ?
ਆਰਟੀਗਾ ਗੱਡੀ ਸੀਗੀ।
ਤੇ ਗੈਸ ਗੂਸ ਦਾ ਨਹੀਂ ਸੀ?
ਨਹੀਂ ਜੀ, ਡੀਜ਼ਲ ਵਾਲੀ ਹੈ।
ਡੀਜ਼ਲ ਵਾਲੀ। ਕੋਈ ਸਪਾਰਕ ਹੋਇਆ ਜਾਂ ਕੋਈ?
ਤਾਂ ਸਪਾਰਕ ਹੋਇਆ ਜੀ, ਮੈਂ ਚੱਕ ਕੇ ਪਰਾਂ ਵੱਜਿਆ ਮੈਂ।
ਆਪ ਹੀ ਨਿਕਲ ਕੇ ਕਿ ਜਾਂ ਫਿਰ ਲੋਕਾਂ ਨੇ ਕੱਢੇ?
ਵਿੱਚੋਂ ਨਹੀਂ, ਉਹੀ ਮੈਂ ਪੜਾਕਾ ਵੱਜਿਆ ਜਦੋਂ ਮੈਂ ਪਰਾਂ, ਲੋਕਾਂ ਨੇ ਫੜ ਕੇ ਮੈਨੂੰ ਪਾਸੇ ਕਰ ਲਿਆ।
ਤੇ ਪਹਿਲਾਂ ਕੋਈ ਪਤਾ ਨਹੀਂ ਲੱਗਿਆ ਵੀ ਅੱਗ ਬਾਰੇ?
ਕੱਲਾ ਇੰਜਨ ਰਹਿ ਗਿਆ ਸਹੀ ਹੈ ਨਾ?
ਮੈਨੂੰ ਨਹੀਂ ਪਤਾ ਲੱਗਿਆ ਜੀ।
ਇਹ ਇੰਜਨ ਚੋਂ ਪੜਾਕਾ ਪਿਆ ਜਾਂ ਮਗਰੋਂ?
ਇੰਜਨ 'ਚੋਂ ਪੜਾਕਾ ਪਿਆ, ਕਿੱਥੋਂ ਪਿਆ ਮੈਨੂੰ ਨਹੀਂ ਪਤਾ ਜੀ।
ਅੰਦਰੋਂ ਵਾਇਰਿੰਗ ਮੱਚ ਗਈ।
ਅੱਛਾ, ਉਦੋਂ ਬਾਅਦ ਹੋਈ ਹੈ।